ਹਾਂਜੀ ਸਰ।
ਮੈਂ ਕੇ ਕੇ ਸਿੰਗਲਾ, ਮਾਨਸਾ ਤੋਂ ਰੇਲਵੇ ਕਮੇਟੀ ਦਾ ਸਕੱਤਰ। ਬਹੁਤ ਹੀ ਖੁਸ਼ੀ ਦਾ ਦਿਨ ਹੈ ਅੱਜ, ਜਦੋਂ ਕੇਂਦਰ ਸਰਕਾਰ ਨੇ ਸਾਡੇ ਸਟੇਸ਼ਨ ਤੋਂ ਪਾਸ ਹੁੰਦੀ ਹੋਈ ਗੱਡੀ ਰੇਲਵੇ ਫਿਰੋਜ਼ਪੁਰ ਤੋਂ ਲੈ ਕੇ ਨਾਂਦੇੜ ਸਾਹਿਬ ਤੱਕ ਚਾਲੂ ਕੀਤੀ ਹੈ। ਬੜੇ ਚਿਰਾਂ ਤੋਂ ਸਾਡੀ ਇਹ ਮੰਗ ਸੀ, ਮਾਲਵੇ ਦੇ ਲੋਕਾਂ ਦੀ ਖਾਸ ਤੌਰ ਤੇ, ਸਾਡੀ ਕਮੇਟੀ ਦੀ ਖਾਸ ਤੌਰ ਤੇ ਬਹੁਤ ਵੱਡੀ ਮੰਗ ਸੀ, ਜਿਹਦੇ ਲਈ ਸਾਰੀ ਕਮੇਟੀ, ਜਿਹਨੂੰ ਆਗਰਾ ਜੀ ਲੀਡ ਕਰ ਰਹੇ ਨੇ, ਬੜੇ ਚਿਰਾਂ ਤੋਂ ਸੰਘਰਸ਼ ਕਰ ਰਹੀ ਸੀ। ਸੋ ਇਸ ਗੱਲੋਂ ਸਾਰੇ ਮਾਨਸਾ ਦੇ ਲੋਕ, ਇਲਾਕੇ ਦੇ ਲੋਕ ਸਾਰੇ ਵਧਾਈ ਦੇ ਪਾਤਰ ਨੇ। ਸਾਰੇ ਸਾਡੇ ਸਿੱਖ ਵੀਰ ਜਾਂ ਦੂਸਰੇ ਭਰਾ ਜਿਨ੍ਹਾਂ ਨੇ ਨਾਂਦੇੜ ਸਾਹਿਬ ਜਾਣਾ ਹੈ, ਸਾਰੇ ਇਸ ਗੱਲੋਂ ਬਹੁਤ ਖੁਸ਼ ਨੇ ਤੇ ਸਰਕਾਰ ਨੂੰ ਇਸ ਗੱਲ ਦੀ ਧੰਨਵਾਦ ਵੀ ਕਰਦੇ ਨੇ ਕਿ ਉਹਨਾਂ ਨੇ ਇਹ ਬਹੁਤ ਵੱਡਾ ਉੱਦਮ ਜਿਹੜਾ ਹੈ ਇਸ ਇਲਾਕੇ ਲਈ ਕੀਤਾ ਹੈ। ਤੇ ਇਸ ਗੱਲੋਂ ਸਾਰੇ ਸ਼ਹਿਰੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ। ਇਹ ਟ੍ਰੇਨ ਜਿਹੜੀ ਹੈ ਹਫ਼ਤੇ 'ਚ ਇੱਕ ਦਿਨ ਦੀ ਬਜਾਏ ਪੂਰਾ ਹਫ਼ਤਾ ਚੱਲੇ, ਨਹੀਂ ਘੱਟੋ ਘੱਟ ਤਿੰਨ ਦਿਨ ਤਾਂ ਜ਼ਰੂਰ ਚੱਲੇ, ਇਹ ਸਾਡੀ ਮੰਗ ਹੁਣ ਵੀ ਜਾਰੀ ਹੈ।
ਮੈਂ ਅਸ਼ੋਕ ਸਪੋਰੀਆ, ਕਨਵੀਨਰ ਐਨਵਾਇਰਮੈਂਟ ਸੋਸਾਇਟੀ ਮਾਨਸਾ। ਅੱਜ ਜਿਹੜਾ ਬਹੁਤ ਹੀ ਸਾਡੇ ਮਾਨਸਾ ਵਾਸੀਆਂ ਵਾਸਤੇ, ਮਾਨਸਾ ਇਲਾਕੇ ਵਾਸਤੇ ਬੜਾ ਖੁਸ਼ੀ ਦਾ ਦਿਨ ਹੈ, ਕਿਉਂਕਿ ਮਨੁੱਖ ਅਤੇ ਧਰਮ ਬਹੁਤ ਹੀ ਅਟੁੱਟ ਰਿਸ਼ਤਾ ਹੈ। ਅੱਜ ਸਾਡੇ ਪੰਜਾਬ ਦੇ ਵਿੱਚ ਸਾਡੇ ਮਾਲਵੇ ਦੇ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਜਿਹੜੀ ਨਾਂਦੇੜ ਸਾਹਿਬ ਦੀ ਸਾਡੇ ਹਜੂਰ ਸਾਹਿਬ ਜਾਣ ਵਾਲੇ ਸਾਡੇ ਸਿੱਖ ਯਾਤਰੀ ਹਨ, ਧਾਰਮਿਕ ਜਿਹੜੀਆਂ ਆਸਥਾਵਾਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਹਨ, ਉਹਨਾਂ ਦੇ ਲਈ ਅੱਜ ਬਹੁਤ ਵਿਸ਼ੇਸ਼ ਦਿਨ ਹੈ। ਔਰ ਅਸੀਂ ਸਰਕਾਰ ਦਾ ਔਰ ਖਾਸ ਕਰਕੇ ਜਿਹੜੀ ਸਾਡੇ ਸ਼ਹਿਰ ਦੇ ਵਿੱਚ ਬਣੀ ਹੋਈ ਸੰਘਰਸ਼ ਕਮੇਟੀ ਹੈ, ਜਿਹਦੇ ਸਦਕਾ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਰੇਲਵੇ ਦੀਆਂ ਸਹੂਲਤਾਂ ਮਿਲਦੀਆਂ, ਸਾਡੇ ਭਾਈ ਸਾਹਿਬ ਆਗਰਾ ਸਾਹਿਬ, ਇਹ ਚੁੱਗ ਸਾਹਿਬ ਹੋਰੀ, ਇਹ ਬੜੇ ਐਕਟਿਵ ਰਹਿੰਦੇ ਨੇ ਤਾਂ ਕਿ ਮਾਨਸਾ ਦੀ ਜਿਹੜੀ ਕੋਈ ਵੀ ਡਿਮਾਂਡ ਹੈ ਰੇਲਵੇ ਦੀ, ਉਹਨੂੰ ਹਮੇਸ਼ਾ ਹੀ ਉੱਪਰ ਲੈ ਕੇ ਜਾਂਦੇ ਨੇ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਸਾਡੇ ਖਾਸ ਕਰਕੇ ਜਿਹੜੇ ਮਾਲਵੇ ਦੇ ਲੋਕ ਆ, ਉਹਨਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ, ਕਿਉਂਕਿ ਸਾਡਾ ਇੱਕ ਸਿੱਖ ਇਤਿਹਾਸ ਦੇ ਨਾਲ ਜੋ ਵਿਰਸਾ ਜੁੜਿਆ ਹੋਇਆ ਹੈ, ਉੱਥੇ ਸਾਡੀ ਸੰਗਤ ਦਾ ਆਉਣ ਜਾਣ ਹੈ, ਜਿਹਦੇ ਕਰਕੇ ਆਮ ਲੋਕਾਂ ਦੇ ਵਿੱਚ ਇਹ ਖੁਸ਼ੀ ਪਾਈ ਜਾ ਰਹੀ ਹੈ। ਔਰ ਮੈਂ ਵੀ ਅੱਜ ਵਿਅਕਤੀਗਤ ਤੌਰ ਤੇ ਔਰ ਪੂਰੇ ਸ਼ਹਿਰੀਆਂ ਵੱਲੋਂ ਜਿੱਥੇ ਇਹ ਸਹੂਲਤ ਮਿਲੀ ਹੈ, ਮੈਂ ਇਸ ਗੱਲ ਦੀ ਜਿਹੜੀ ਹੈ ਵਡਿਆਈ ਕਰਦਾ ਔਰ ਧੰਨਵਾਦ ਵੀ ਕਰਨਾ ਚਾਹੁੰਦਾ ਪ੍ਰਬੰਧਕਾਂ ਦਾ, ਸਰਕਾਰ ਦਾ, ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਇਹ ਵਿਸ਼ੇਸ਼ ਵਿਸ਼ੇਸ਼ਲੀ ਜਿਹੜਾ ਇੱਕ ਲੋਕਾਂ ਦੀ ਮੰਗ ਤੇ ਜਿਹੜਾ ਇਹ ਮੰਗ ਨੂੰ ਪੂਰਾ ਕੀਤਾ। ਔਰ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ। ਔਰ ਜਿੰਨੀਆਂ ਵੀ ਧਾਰਮਿਕ, ਸਮਾਜਿਕ, ਵਪਾਰਕ ਔਰ ਜਿੰਨੇ ਵੀ ਅੱਜ ਇੱਥੇ ਮੇਰੇ ਨਾਲ ਆਗੂ ਸਾਹਿਬਾਨ ਆਏ ਨੇ, ਅੱਜ ਅਸੀਂ ਸਾਂਝੇ ਰੂਪ ਦੇ ਵਿੱਚ ਅਸੀਂ ਇਸ ਜਿਹੜਾ ਪਹਿਲੇ ਦਿਨ ਜਿਹੜਾ ਫਸਟ ਡੇ ਟ੍ਰੇਨ ਚੱਲ ਰਹੀ ਹੈ, ਉਸ ਦਾ ਅਸੀਂ ਸਵਾਗਤ ਕਰਕੇ ਜਿਹੜਾ ਇੱਥੋਂ ਖੁਸ਼ੀ-ਖੁਸ਼ੀ ਇਹਨਾਂ ਨੂੰ ਵਿਦਾ ਕਰਾਂਗੇ।